ਬੇੜਾ ਬਣਾ ਦਿਓ, ਪੈਸੇ ਮੈਂ ਤੁਹਾਨੂੰ ਦਊਂਗਾ। ਪਰ ਪਰ ਤੁਹਾਨੂੰ ਬੇਨਤੀ ਹੈ ਵੀ ਇਹਨਾਂ ਨੂੰ ਬਣਾ ਕੇ ਛੇਤੀ ਦਿਓ, ਵਿਚਾਰਿਆਂ ਨੇ ਆਪਣੀ ਕਣਕ ਕੁਣਕ ਦੀ ਟਰੈਕਟਰ ਟਰੂਟਰ ਲੰਘਾਉਣੇ ਆ।
ਝੋਨਾ ਝੋਨਾ ਵਧੀਆ।
ਠੀਕ ਹੈ ਕਿ ਨਹੀਂ ਗੱਲ?
ਕੁ ਝੋਨਾ ਝਾਨਾ ਕੋ ਬਚਿਆ ਥੋੜਾ ਬਹੁਤਾ।
ਤੇ ਆਪਾਂ ਆ, ਬੇੜਾ ਮੈਂ ਤੁਹਾਨੂੰ ਮੈਂ ਪੈਸੇ ਦਊਂਗਾ ਕੱਲ। ਕੱਲ ਮੈਂ ਸ਼ਾਇਦ ਸ਼ਾਮ ਨੂੰ ਮੈਂ ਆਉਣਾ, ਕੱਲ ਮੈਂ ਤੁਹਾਨੂੰ ਮਤਲਬ ਜਿਹੜਾ ਲੱਖ ਰੁਪਈਆ ਦੇ ਦੂੰਗਾ। ਬਾਕੀ ਜਿੰਨੇ ਤੁਸੀਂ ਕਹੋਗੇ ਮੈਂ ਤੁਹਾਨੂੰ ਪੈਸੇ ਦੇ ਦੂੰ, ਕੋਈ ਗੱਲ ਨਹੀਂ। ਪਰ ਕੋਈ ਗੱਲ ਨਹੀਂ, ਕੱਲ ਤੁਹਾਨੂੰ ਲੱਖ ਰੁਪਈਆ ਮਿਲ ਜੂ, ਠੀਕ ਹੈ? ਇਹ ਬੱਬੂ ਆਊਗਾ ਸਰਪੰਚ, ਤੇ ਜਿਹੜਾ ਸਾਈਜ਼ ਕਹਿੰਦੇ ਆ, ਇੱਕ ਛੋਟੀ ਬੇੜੀ ਬਣਾਉਣੀ ਆ ਤੇ ਇੱਕ ਬੇੜਾ ਬਣਾਉਣਾ। ਆ, ਨਹੀਂ ਨਹੀਂ, ਜਿਹੜੇ ਬ- ਬਾਲ ਵਧੇ ਦਾ ਬੱਲਾਂ ਵਾਲੇ
ਬੱਲਾਂ ਵਾਲੇ ਪਤਾ ਜਾਂਦਾ ਵਾ।
ਜੱਸ ਜੀ।
ਆ, ਉਹਦੇ ਨਾਲ ਦਾ ਸਾਈਜ਼ ਤੇ ਕੋਈ ਵੀ ਨਹੀਂ ਹੈਗਾ ਇੱਥੇ ਸਰਪੰਚ। ਸਭ ਤੋਂ ਵੱਡਾ ਸਾਈਜ਼ ਸਾਡੇ ਕੋਲ ਇਹੋ ਹੀ ਗੁਰੂਆ। ਹਾਂ, ਆਹੋ, ਜਿੱਦਾਂ ਦਾ ਇਹ ਕਹਿੰਦੇ ਨਾ ਬੱਲਾਂ ਵਾਲੇ, ਉਦਾਂ ਦਾ ਬਣਾ ਦੇ ਯਾਰ, ਇਹਨਾਂ ਦਾ ਬੜਾ ਨੁਕਸਾਨ ਹੋਇਆ। ਹੂੰ ਆਹੋ, ਤੇ ਇਹ ਆ ਜਾਣਗੇ ਤੇਰੇ ਕੋਲ ਤੇ ਦੱਸ ਦਿਓ ਕੱਲ ਕੱਲ ਮੈਂ ਤੁਹਾਨੂੰ ਪੈਸੇ ਭੇਜੂਗਾ, ਠੀਕ ਹੈ? ਹਾਂ, ਕਦ
ਰਾਣੀ ਬੇੜਾ ਕਾਂ ਕਰਾ ਲਓ।
ਆਹ ਕੋਈ ਨਹੀਂ, ਕੱਲ ਖੋਲੋ ਤੁਸੀਂ ਵਰਕਸ਼ਾਪ, ਕੋਈ ਨਹੀਂ, ਕੱਲ ਕਦੋਂ ਸ਼ੁਰੂ ਕਰੋ ਰੱਬ ਦਾ ਨਾਮ ਲੈ ਕੇ। ਹਾਂ, ਠੀਕ ਠੀਕ।
ਚਲੋ ਵਾਹਿਗੁਰੂ ਜੀ, ਚਲੋ।
ਰੱਸਾ ਬੇੜਾ ਫੜ ਲੈਣ ਦੇ ਨਾਲ।
ਗੇਅਰ ਵੀ ਰੱਖੀ ਤੂੰ ਪਾ ਕੇ ਨਾਲ।
ਕੋਈ ਨਹੀਂ, ਕੋਈ ਨਹੀਂ। ਲੱਗਦੀ ਬ੍ਰੇਕ ਨਹੀਂ ਕਰਨਾ।
ਲੱਗਦੀ ਲੱਗਦੀ, ਕੋਈ ਨਹੀਂ, ਕੋਈ
ਜਾਂਦੇ ਪਹਿਲਾਂ ਨਾ ਲਾਉਂਦਾ ਵਾ, ਜਾਂਦੇ ਬਸ ਲਾਗੇ ਜਾ ਕੇ ਲਾਈ।
ਸਹੀ ਅਸੀਂ ਜਾਣਦੇ ਸੀ ਅਸੀਂ।
ਗੇਰ ਪਾ ਕੇ ਰੱਖਿਆ ਗੇਰ।
ਆਹ ਫਿਰ ਸਟਾਰਟ ਹੋਰ ਪਿੰਡਾ ਹੋਵੇ।
ਨਹੀਂ ਨਹੀਂ, ਸਟਾਰਟ ਨਹੀਂ।
ਹਾਂ,
ਜਾਂਦੇ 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 ਚੜ ਚੜ ਰੇੜ ਮਾਈ।
ਜਾਂਦੇ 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 ਜਾਂਦੇ
ਚੱਲ ਵੀ
ਬ੍ਰੇਕ ਨਾ ਮਾਰੀ।
ਜਾਂਦੇ ਗਾਂਹ ਅੱਗੇ ਜਾਂਦੇ। ਗੇਅਰ ਕੱਢ ਦੇ, ਗੇਅਰ ਕੱਢ ਦੇ। ਜਾਂਦੇ ਜਾਂਦੇ ਅੱਗੇ ਜਾਂਦੇ, ਦੂਜਾ ਵੀ ਲਈ ਆ ਜਾਓ।
ਲੈ।
ਚੱਲ ਜਾਓ ਦੋ ਜਣੇ। ਹਾਂ, ਦੋ ਤਿੰਨ ਜਣੇ ਧੱਕਾ ਲਾਓ, ਗਾਂਹ ਕਰ ਦੋ।
ਬੋਲੇ ਉਹ ਮੈਸੀ, ਬਾਕੀ ਬੰਦੇ ਮੈਸੀ ਲਿਆਓ। ਉਹ ਭਰਾ ਉਹਦਾ ਨੀ ਚਲੋ ਚਲੋ, ਲਾਓ ਧੱਕਾ ਲਾਓ। ਟਿਊਬ ਦਾ ਟੁੱਟਾ।
ਚਲੋ
ਰੋਜਾ ਖੋਲ ਦਿੰਨੇ ਆ।
ਚਲੋ ਬੜਾ ਬੜਾ।
ਬਸ ਬਸ ਬਸ, ਫਤਿਹ ਫਤਿਹ ਜੀ। ਇਹ ਜਿੱਦਾਂ ਹੱਥਾਂ ਨਹੀਂ ਲਾਡੀਆਂ ਆਪਾਂ।
ਨੱਪਦੇ ਨੱਪਦੇ ਹੁਣ ਨਾ ਹੁਣ ਨਾ ਨੱਪੀ ਬ੍ਰੇਕ। ਚਲੋ ਆਜੋ ਆਜੋ ਆਜੋ, ਚੱਲੀਏ।
ਆ ਜਾਓ, ਆ ਜਾਓ।
ਚਲ।
ਨਹੀਂ, ਰਹਿਣ ਤੇ ਬੜਾ।
ਆਜੋ ਆਜੋ ਆਜੋ, ਟਾਈਮ ਬੜਾ ਹੋ ਗਿਆ, ਭੱਜੋ ਭੱਜੋ ਭੱਜੋ।
ਇਹ ਇਦਾਂ ਜਾਊਗਾ।
ਹਾਂਜੀ, ਇਹ
ਅਜੇ ਮਹੀਨਾ ਕਿਸੇ ਦਾ ਫੋਨ ਨਹੀਂ ਲੱਗਣਾ ਯਾਰ।
ਕੀ ਗੱਲ? ਰੀਚਾਰਜ ਦੀ ਦੁਕਾਨਾਂ ਲੜ ਗਈਆਂ।
ਹੂੰ। ਰੀਚਾਰਜ ਰੀਚਾਰਜ ਮਹਿੰਗੇ ਹੋ ਗਏ ਆ।
ਦਿਹਾੜੀ ਨੱਪਾ ਨਹੀਂ ਰਹਿ ਗਿਆ।
ਇਹ
ਹੂੰ
ਸਾਹਬਾਂ ਦੇ ਖੜਾ ਹੋ ਗਿਆ ਇਹ ਬੇੜਾ, ਮੈਂ ਖੜਾ ਨਹੀਂ, ਬਹੁਤ ਤੇਜ਼ ਜਾਣ ਡਿਆ, ਵੇਖਣ ਨੂੰ ਲੱਗਣ ਡਿਆ। ਪਾਣੀ ਵੇਖੋ ਜਾਂਦਾ ਭੱਜਾ।
ਜਿਹੜਾ ਰੱਖ ਕੁੱਖ ਨਹੀਂ ਹੁੰਦਾ, ਦੁਨੀਆ ਦੇ ਬਚ ਗਏ ਬਸ ਇਹਨਾਂ ਪਤਾ।
ਤਾਂ ਕਮਾ ਦੀ ਸਾਰਾ।
ਸਾਰਾ ਗੰਨਾ ਨੱਪਿਆ ਗਿਆ ਜੀ।
ਹਾਂ, ਕਿੰਨਾ ਕਿੱਲੇ ਇੱਥੋਂ ਨੱਪਿਆ ਗਿਆ?
ਇਹ
ਇਹ ਸਾਰੇ ਇੱਥੋਂ ਤੱਕ ਪੈਲੀ
ਇਹ ਹੋਊਗਾ ਮੇਰੇ ਖਿਆਲ ਚ
ਹਾਂ,
ਦੋ ਢਾਈ ਸੌ ਕਿੱਲਾ ਜਿਹੜਾ ਬਿਲਕੁਲ ਇੰਨੇ ਇੱਥੇ ਜਗ੍ਹਾ 'ਚ ਬਰਬਾਦ ਹੋ ਗਿਆ, ਜਿਹਦੇ ਕੱਖ ਨਹੀਂ ਹੈਗਾ।
ਅੱਛਾ,
ਬੇੜਾ ਜਾਂਦਾ ਸਾਰੀ।
ਹਾਂ, ਪੈਲੀ ਸੀ।
ਪਹਿਲੀ ਚ ਨਹੀਂ ਜਾਣਾ?
ਹਾਂ।
ਪਹਿਲੀ ਕਿੰਨੀ ਸੀ?
ਪੈਲੀ ਛੇ ਸੱਤ ਕਿੱਲੇ ਆ ਸਰ।
ਸਾਰੀ ਉਦੋਂ ਗਈ, ਰੇਤ ਪਈ।
ਹਾਂ ਸਰ, ਮਾੜੀ ਮੋਟੀ ਫਸਲ ਹੈ, ਸਾਰੀ ਬਰਬਾਦ ਹੋ ਗਈ ਸਰ।
ਓਹੋ।
ਅੱਗੇ ਪੈਲੀ ਨੇ ਸਰ।
ਬਾਕੀ ਸਾਡੀ ਮਦਦ ਕਰਿਓ, ਅਸੀਂ ਬਹੁਤ ਗਰੀਬ ਬੰਦੇ ਹਾਂ।
ਬਿਲਕੁਲ ਜ਼ੀਰੋ ਲਾਈਨ ਦੇ ਲੱਗੇ।
ਦੇਖੋ, ਮੈਂ ਤੁਸੀਂ ਤੁਸੀਂ ਦਿਲ ਨਹੀਂ ਛੱਡਣਾ।
ਪਿੱਛੇ ਪੈਲੀ ਹੈ ਨਹੀਂ।
ਮੈਂ ਵੇਖੋ ਆਇਆ ਐਡੀ ਦੂਰ।
ਹਾਂਜੀ, ਬਹੁਤ ਮਿਹਰਬਾਨੀ।
ਇਹਨਾਂ ਨੇ ਮੈਨੂੰ ਆਉਂਦੇ ਭਰਾਵਾਂ ਨੇ ਕਿਹਾ ਬੇੜਾ ਲੈ ਦਿਓ, ਤੇ ਮੈਂ ਕਿਹਾ ਬੇੜਾ ਤੁਹਾਨੂੰ ਮਿਲ ਜੂਗਾ, ਕੋਈ ਨਹੀਂ, ਤੁਹਾਨੂੰ ਵੀ ਕੋਈ ਮਦਦ ਦੀ ਲੋੜ ਹੋਊਗੀ।
ਹਾਂਜੀ, ਬਹੁਤ ਮਿਹਰਬਾਨੀ ਸਰ।
ਹਾਜ਼ਰ ਹਾਂ ਸਰ।
ਬਹੁਤ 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 ਨਹੀਂ ਨਹੀਂ ਸਰ, ਕੋਈ ਗੱਲ ਨਹੀਂ, ਦਿਲ ਨਹੀਂ ਛੱਡਦੀ ਸਰ।
ਪਰ ਆਪਾਂ ਸਿੱਖ ਆ, ਪੰਜਾਬੀ ਆ, ਦਿਲ ਨਹੀਂ ਛੱਡਣਾ। ਦਿਲ ਨਹੀਂ ਛੱਡਣਾ।
ਤੁਹਾਡੇ ਹੁੰਦਿਆਂ ਦਿਲ ਕੋਈ ਛੱਡਣਾ ਪਰ ਬਹੁਤ ਸਾਰਾ
ਨਾ ਨਾ ਨਾ। ਆਪਾਂ ਸਾਰੇ ਇੱਕ ਦੂਜੇ ਦਾ ਸਹਿਯੋਗ ਕਰਦੇ ਹਾਂ, ਆਪਾਂ ਕਰਾਂਗੇ।
ਪਰ
ਪਰ ਤੁਹਾਡਾ ਨੁਕਸਾਨ ਹੋ ਗਿਆ, ਟਰੈਕਟਰ ਬਰਬਾਦ ਹੋ ਗਿਆ ਯਾਰ।
ਮੈਂ ਗਰੀਬ ਆਦਮੀ ਸਭ ਬੜੀ ਮੁਸ਼ਕਲ ਨਾਲ ਬਣਾਈ ਸੰਦ।
ਹੂੰ, ਨਹੀਂ ਨਹੀਂ, ਬਹੁਤ ਔਖੇ ਸੰਦ ਬਣਦੇ।
ਹਾਂਜੀ।
ਹੂੰ।
ਤੇ ਜਿੰਨਾ ਹੋ ਸਕਿਆ ਚਲੋ ਸਾਡੀ ਮਦਦ ਕਰਿਓ।
ਕੋਈ ਗੱਲ ਨਹੀਂ, ਮੈਂ ਕਰੂੰਗਾ ਕਰੂੰਗਾ ਕਰੂੰਗਾ।
ਹਾਂਜੀ, ਮਿਹਰਬਾਨੀ।
ਆਪਾਂ ਦੇਖਦੇ ਹਾਂ ਜੇ ਕਿਸੇ ਵਰਕਸ਼ਾਪ ਵਾਲੇ ਨਾਲ ਗੱਲ ਕਰਦੇ ਹਾਂ, ਕਿਤੇ ਇੱਕ ਥਾਂ ਤੇ ਖੜ ਕੇ ਸਾਰੇ ਟਰੈਕਟਰ ਤੁਹਾਡੇ ਠੀਕ ਕਰਵਾ ਦਈਏ।
ਠੀਕ ਹੈ। ਅੱਛਾ ਸਰ।
ਕੋਈ ਕਈ ਸਾਡੇ ਕੋਲ ਆਉਂਦੇ ਆ ਸੱਜਣ ਇਦਾਂ ਦੇ, ਇੱਕੋ ਥਾਂ ਤੇ ਕੋਈ ਪਤਾ ਕਰਦੇ ਆ ਜਿੱਥੋਂ ਠੀਕ ਹੋ ਜਾਣ।
ਬਹੁਤ ਮਿਹਰਬਾਨੀ। ਅੱਛਾ।
ਠੀਕ ਹੈ ਕਿ ਨਹੀਂ ਗੱਲ?
ਮਿਹਰਬਾਨੀ।
ਆਪਾਂ ਕਰਾ ਦਾਂਗੇ।
ਠੀਕ ਹੈ ਜੀ, ਵਧੀਆ।
ਛੇ ਨਿਕਲੇ।
ਹਾਂਜੀ, ਚਾਰ ਆਪਾਂ ਲੈ ਕੇ ਪਿੱਛੇ ਆ, ਦੋ ਹੁਣ ਅੱਜ ਲੱਦਣੇ ਆ ਟਰੈਕਟਰ ਤੇ।
ਅੱਛਾ।
हमारे भी गाड़ी जो है आप लोगों की मदद से निकलवाना है।
ਇਹਨਾਂ ਦੀ ਗਾੜੀ ਵੀ
अभी भी अंदर
ਵਿੱਚ ਹੀ ਗਾੜੀ ਇੱਕ ਉਹ ਥੱਲੇ।
ਅੱਛਾ, ਥੱਲੇ। ਹਾਂ ਹਾਂ।
ਅਜੇ ਕਈ ਸੰਦ ਰਹਿ ਗਏ, ਟਰਾਲੀਆਂ ਟਰੂਲੀਆਂ ਲੱਭੀਆਂ ਨਹੀਂ ਅਜੇ।
ਹਾਂ।
ਹੱਲਾਂ ਦੇ ਜੀ ਸੁਹਾਗਾ
ਸੁਹਾਗੇ।
ਹਾਂ।
ਤਵੀਆਂ ਉਹ ਨਹੀਂ ਅਜੇ
ਦੋ ਜੋੜੇ ਤਵਿਆਂ ਦੇ ਹੀ ਨਿਕਲੇ।
ਹੂੰ ਹੂੰ ਹੂੰ।
ਟਰੈਕਟਰ ਚਾਰੇ ਇਦਾਂ ਦੇ ਨਿਕਲੇ ਟੁੱਟ ਭੱਜ ਕਰਕੇ ਜੀ, ਮਤਲਬ ਜਿੰਨੇ ਵੀ ਮਤਲਬ ਆਏ ਆ, ਕੋਈ ਕਿਸੇ ਦਾ ਕੋਈ ਟੁੱਟ ਗਿਆ, ਕੋਈ
ਉਹ ਜ਼ਿਆਦਾ ਕੰਡਮ ਨੇ।
ਹੂੰ।
ਜਿੱਥੇ ਜਿੱਥੇ ਕੋਈ ਚੀਜ਼ ਨੂੰ ਪੈਂਦਾ ਰਿਹਾ ਨਾ, ਥੱਲੇ ਮੁੰਡੇ ਜਾਂਦੇ ਰਹੇ, ਤੀਹ ਫੁੱਟ ਦੇ ਚੁੱਭੀ ਮਾਰ ਕੇ ਰੱਸਾ ਪਾਉਂਦੇ ਰਹੇ ਆ।
ਬਾਜੇ ਪੈਂਦੀ ਰਹੀ ਨਾ, ਪਲਟ ਪਲਟ ਕੇ ਪੈਂਦੇ ਰਹੇ।
ਹੂੰ।
ਮਤਲਬ ਸਾਡੇ ਛੜੇ ਪਤਾ ਨਹੀਂ ਕਿੱਥੇ ਪੈ ਜਾਣਾ।
ਅੱਛਾ।
ਹਾਂਜੀ।
ਬਾਕੀ ਸੋਲਰ ਦੇ ਸਟਾਰਟਰ ਵੀਹ ਵੀਹ ਹਜ਼ਾਰ ਦੇ ਸਟਾਰਟਰ ਉਹ ਵੀ ਬਸ ਹੋ ਗਏ, ਨਹੀਂ ਆਂਦੇ ਨਹੀਂ ਬੰਨੇ।
ਉਹ ਬਸ ਖਤਮ ਹੋ ਗਿਆ।
ਬਾਕੀ ਸਭ ਅੱਗੇ ਜ਼ਮੀਨਾਂ ਸੀ ਸਾਰੇ, ਮਤਲਬ ਫਸਲਾਂ ਸੀ, ਬ- ਰੇਤਾ ਹੀ ਚੜ ਗਈ ਸਭ।
ਖੜੇ ਆਂਦੇ ਬੰਨੇ।
ਸਭ ਰੇਤਾ ਹੀ ਹੋ ਗਿਆ ਤੇ ਦਸ ਦਸ ਫੁੱਟ ਹੋ ਗਈ ਹੈ ਨਾ। ਹੂੰ।
ਇੱਥੇ ਪੋਸਟ ਸੀ, ਆਪਾਂ ਮੇਰੇ ਖਿਆਲ ਕਿਤੇ ਪਹਿਲਾਂ ਆਏ ਹੋਵਾਂਗੇ।
ਮੈਂ ਆਇਆ ਆਇਆ ਪੋਸਟ ਤੇ ਆਇਆ।
ਤੇ ਵੇਖ ਲਓ ਇੱਥੇ ਕਿਤੇ ਨਾਮੋ ਨਿਸ਼ਾਨ ਨਹੀਂ ਰਹਿ ਗਿਆ।
ਹੂੰ।
ਇਹਦੇ ਬਰਾਬਰ ਹੀ ਪਾਣੀ ਆ ਉੱਤੇ ਉੱਤੇ ਇੱਧਰ ਹੀ ਨਾਲ ਮਾੜੀ ਮਾੜੀ ਬਸ ਦੇਖਦੀ ਤਾਰ।
ਹੂੰ ਹੂੰ ਹੂੰ।
ਕੰਡਾ ਤਾਰ ਜਿੰਨਾ ਪਾਣੀ। ਇਹ ਸਾਰਾ ਇੱਥੇ ਮਾਂਹ ਝੋਨਾ ਸੀ ਜੀ ਸਾਹਮਣੇ।
ਇਹ ਹੱਦ ਦੂਰ ਤੱਕ ਇੱਥੋਂ ਕਿਲੋਮੀਟਰ ਅੱਗੇ।
ਹਾਂ, ਮੈਨੂੰ ਪਤਾ ਹੋ ਗਿਆ ਹੱਦ ਕੋਲ।
ਆ ਨਾ ਥੱਲੇ ਇੱਧਰ ਆਪਣਾ ਝੋਨਾ ਚਾਲੀ ਪੰਜਾਹ ਕਿੱਲੇ ਇੱਕ ਕਿਤੇ ਬੂਟਾ ਆਂਦੀ ਤਾਂ ਉੱਥੋਂ ਰੇਤ ਹੀ ਨੱਪ ਗਈ ਸਾਰੀ।
ਹੂੰ।
ਸਾਰੇ ਬਸ ਕੋਈ ਬੂਟਾ ਨਹੀਂ ਛੱਡਿਆ ਬਸ ਲੰਘੀ ਰੇਤ।
ਹੂੰ।
ਪਿੱਛੇ ਵੀ ਇਹੋ ਹੀ ਹਾਲ ਆ, ਆਹ ਵੇਖੋ ਪਿੱਛੇ ਮਗਰ ਕੀ।
ਨਾ ਨਾ, ਸਭ ਹੀ ਉਧਰ ਵੀ ਇਹੀ ਹਾਲ ਹੋ ਗਿਆ, ਸਭ ਖਤਮ ਹੋ ਗਿਆ, ਬਹੁਤ ਨੁਕਸਾਨ ਹੋਇਆ।
ਰੇਤ ਪਾਣੀ ਕਿੱਥੋਂ ਆਈ ਇੰਨੀ ਰੇਤ ਛੜੀ ਹੈ ਵੀ ਕੋਈ ਫਸਲ ਕੋਈ ਰਹਿ ਹੀ ਨਹੀਂ ਗਈ।
ਕੱਢ ਕੇ ਇਹਨੂੰ ਵੇਚ ਹੀ ਸਕਦੇ ਨਾ ਕਿਸੇ ਪਾਸੇ ਕਰ।
ਨਹੀਂ, ਆਹ ਕਿੱਥੇ ਖੜੋਗੇ?
ਨਹੀਂ, ਇੱਧਰ ਤਾਂ ਖਤਮ ਹੈ, ਇੱਧਰ ਤਾਂ ਆਉਣਾ ਹੀ ਨਹੀਂ।
ਜਾਣੀ ਨਹੀਂ, ਉਹ ਭਾਵੇਂ ਕਦੀ ਕਿਤੇ ਨਿਕਲ ਜਾ, ਆਹ ਕਿੱਥੇ ਚੱਲ ਜੂਗੀ?
ਇੱਥੇ ਤੇ ਲੱਖਾਂ ਰੁਪਏ ਖਰਚਾ ਬੰਦਾ ਆਉਣਾ ਔਖਾ ਹੋ ਗਿਆ ਤੇ ਰੇਤ ਕਿੱਦਾਂ ਨਿਕਲੂ?
ਨਹੀਂ ਨਹੀਂ ਨਹੀਂ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਪਾਰ ਦਾ ਤੇ ਤਕਰੀਬਨ
ਜੋ ਕਿ ਲੋਕਾਂ ਕੋਲ ਪੈਸੇ ਨਹੀਂ ਰਹੇ ਠੀਕ ਕਰਾਉਣ ਨੂੰ, ਜੋ ਹਾਲਾਤ ਬਣੇ ਯਾਰ।
ਬਸ ਬਸ।
ਜੋ ਫਸਲ ਪੱਕਣ ਤੇ ਆਈ ਸੀ, ਸਾਰਾ ਖਰਚਾ ਲਾਇਆ।
ਲਾ ਸਭ ਲਾਇਆ ਜੀ ਝੋਨਾ ਤੇ ਹੁਣ ਆਪਣਾ ਮੰਡੀ ਜਾਣ ਵਾਲਾ।
ਲਾਏ ਤਾਂ ਹੁਣ ਗਾਹਕ ਤੋਂ ਮਿਲਣੇ ਬਸ ਹੁਣ।
ਹੂੰ
ਹੁਣ ਤੇ ਏਦਾਂ ਭੁੱਖੇ ਨਿਕਲ।
ਦੂਜਾ ਸਰ ਹੁਣ ਕਿਤੇ ਗਾਂ ਆ ਹੁਣ ਅੱਜ ਤੱਕ ਝੋਨੇ ਵੱਢੇ ਜਾਣੇ ਸੀ ਜਿਹੜੇ ਖਰਾਬ ਹੋਏ ਜੇ, ਪੱਕੇ ਸੀ ਝੋਨੇ ਉਦੋਂ, ਮਤਲਬ ਦੋ ਚੌਂ ਦਿਨਾਂ ਦੀ ਖੇਡ।
ਪਿੱਛੋਂ ਆਉਂਦਾ ਨਹੀਂ ਚਾਂਸ ਤੇ।
ਆ ਵੀ ਬੇੜਾ ਕਿਸੇ ਦਾ ਲਿਆਂਦਾ, ਉਹਨੇ ਲੈਣਾ ਕੱਲ ਨੂੰ। ਹੁਣ ਪਾਰ ਵਾਲੇ ਕਿਸਾਨਾਂ ਕੋਲ ਨਾ ਬੇੜੀ ਨਾ ਬੇੜਾ।
ਕਰੋ ਸਾਡਾ ਕੋਈ ਸਾਡਾ ਜਾਣੋ।
ਨਾ ਨਾ, ਕੋਈ ਆਪ- ਆਪਣਾ ਉਹ ਬੇੜਾ ਕਿੱਥੇ ਚਲ ਗਿਆ?
ਇੱਕ ਰੁੜ ਗਿਆ ਸਰ।
ਰੁੜ ਗਿਆ ਜੀ ਉਹ।
ਬੇੜੀ ਵੀ ਰੁੜ ਗਈ, ਰੱਸੇ ਟੁੱਟ ਗਏ ਜਦੋਂ ਪਾਣੀ ਜ਼ਿਆਦਾ ਆਇਆ।
ਬੇੜੀ ਵੀ ਰੁੜ ਗਈ ਛੋਟੀ।
ਬੇੜੀ ਵੀ ਰੁੜ ਗਈ ਰੇ।
ਤੇ ਉਹ ਹੁਣ ਜ਼ਿਆਦਾ ਮੁਸ਼ਕਲ ਆਉਣ ਦੀ ਆ ਤੇ ਠੇਕੇਦਾਰ ਦਾ ਇਹ ਉਹ ਆਂਦੇ ਕੱਲ ਹੀ ਲੈ ਜਾਣਾ।
ਪੱਥਰਾਂ ਵਾਲੇ ਦਾ ਜੀ।
ਤੇ ਟਰੈਕਟਰਾਂ ਕਰਕੇ ਰੱਖਿਆ ਜੇ ਹੁਣ ਮਤਲਬ ਅੰਦਰ ਆਇਆ ਵੀ ਨਹੀਂ ਜਾਣਾ। ਜਿਹੜਾ ਕੋਈ ਕਿਸੇ ਦਾ ਕੋਈ ਫਸਲ ਮਾੜਾ ਮੋਟਾ ਜਾਂ ਪੈਲੀ ਪੱਧਰੀ ਕਰਨ ਵਾਲੀ, ਜੇ ਕੋਈ ਸਾਧਨ ਨਹੀਂ ਆਪਾਂ ਨੂੰ ਮਿਲਦਾ ਤੇ ਆਇਆ ਹੀ ਨਹੀਂ ਜਾਣਾ।
ਨਹੀਂ ਨਹੀਂ, ਕੋਈ ਨਹੀਂ, ਬੇੜਾ ਇੱਕ ਬਣਵਾ ਦਿੰਦੇ ਹਾਂ। ਫਿਰ ਫੇਰ ਕਰਦੇ ਕੁਛ। ਬੇੜਾ ਮੈਂ ਬਣਵਾ ਦਿੰਦਾ ਤੁਹਾਨੂੰ, ਕੋਈ ਨਹੀਂ।
ਠੀਕ ਹੈ ਸਰ, ਠੀਕ।
ਬੇੜੇ ਦਾ ਕਰ ਬੇੜਾ ਤੁਹਾਨੂੰ ਮਿਲ ਜੂ ਜਲਦੀ।
ਮਿਹਰਬਾਨੀ। ਬਹੁਤ ਧੰਨਵਾਦ ਸਰ ਦਾ, ਬਹੁਤ ਬਹੁਤ ਧੰਨਵਾਦ।
ਨਾ। ਨਹੀਂ ਨਹੀਂ, ਏਦਾਂ ਨਹੀਂ ਕਰਨਾ, ਨਾ ਨਾ ਨਾ।
ਬਹੁਤ ਬਹੁਤ ਧੰਨਵਾਦ ਸਰ।
ਏਦਾਂ ਨਹੀਂ ਸਰ, ਏਦਾਂ ਨਹੀਂ, ਜਜ਼ਬਾਤੀ ਨਹੀਂ ਹੋਣਾ, ਜਜ਼ਬਾਤੀ ਨਹੀਂ ਹੋਣਾ।
ਨਹੀਂ ਸਰ, ਮੈਂ ਕਿ ਨਹੀਂ ਮੈਂ ਤੁਹਾਨੂੰ ਵੇਖ ਕੇ ਬੜਾ ਖੁਸ਼ ਹੋਇਆ ਸਰ।
ਨਾ। ਨਾ ਨਾ, ਕੋਈ ਗੱਲ
ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਮੈਂ ਤੁਰ ਕੇ ਆਇਆ ਉਹਦੇ ਪਿੱਛੇ ਆਹੋ, ਤੇ ਮੈਂ ਵੀ ਸਾਹਿਬ ਨਾਲ ਜ਼ਰੂਰ ਮਿਲਣਾ।
ਓਹੋ, ਨਾ ਨਾ, ਕੋਈ ਗੱਲ ਨਹੀਂ। ਮੈਂ ਕਿਹਾ ਮੈਂ ਆ ਗਿਆ, ਤੁਹਾਡਾ ਪੁੱਤਰ ਆ, ਮੈਂ ਘਬਰਾਉਂਦੇ ਕਿਉਂ ਜੀ?
ਮੈਂ ਨਾ ਤਾਬਿਆਦਾਰ ਹਾਂ।
ਮੇਰੇ ਹੁੰਦਿਆਂ ਦਿਲ ਨਾ ਛੱਡੋ।
ਨਹੀਂ ਸਰ, ਕੋਈ ਮਿਹਰਬਾਨੀ।
ਹੱਥ ਤਾਂ ਤੁਹਾਡੇ ਨਾਲ ਹੈ। ਹਾਂ, ਇਹ ਜਿੱਦਾਂ ਦਾ ਕਹਿੰਦੇ ਨੇ, ਇਹਨਾਂ ਨੂੰ ਵਧੀਆ ਬੇੜਾ ਬਣਾ ਦਿਓ, ਪੈਸੇ ਮੈਂ ਤੁਹਾਨੂੰ ਦਊਂਗਾ। ਪਰ ਪਰ ਤੁਹਾਨੂੰ ਬੇਨਤੀ ਹੈ ਵੀ ਇਹਨਾਂ ਨੂੰ ਬਣਾ ਕੇ ਛੇਤੀ ਦਿਓ, ਵਿਚਾਰਿਆਂ ਨੇ ਆਪਣੀ ਕਣਕ ਕੁਣਕ ਲਈ ਟਰੈਕਟਰ ਟੂਟਰ ਲੰਘਾਉਣੇ ਆ। ਠੀਕ ਹੈ ਕਿ ਨਹੀਂ ਗੱਲ?
ਝੋਨਾ
ਤੇ ਆਪਾਂ ਆ, ਬੇੜਾ ਮੈਂ ਤੁਹਾਨੂੰ ਮੈਂ ਪੈਸੇ ਦਊਂਗਾ ਕੱਲ ਕੱਲ ਮੈਂ ਸ਼ਾਇਦ ਸ਼ਾਮ ਨੂੰ ਮੈਂ ਆਉਣਾ, ਕੱਲ ਮੈਂ ਤੁਹਾਨੂੰ ਮਤਲਬ ਜਿਹੜਾ ਲੱਖ ਰੁਪਈਆ ਦੇ ਦੂੰਗਾ, ਬਾਕੀ ਜਿੰਨੇ ਤੁਸੀਂ ਕਹੋਗੇ ਮੈਂ ਤੁਹਾਨੂੰ ਪੈਸੇ ਦੇ ਦੂੰ, ਕੋਈ ਗੱਲ ਨਹੀਂ। ਪਰ ਕੋਈ ਗੱਲ ਨਹੀਂ, ਕੱਲ ਤੁਹਾਨੂੰ ਲੱਖ ਰੁਪਈਆ ਮਿਲ ਜੂ, ਠੀਕ ਹੈ? ਇਹ ਬੱਬੂ ਆਊਗਾ ਸਰਪੰਚ, ਤੇ ਜਿਹੜਾ ਸਾਈਜ਼ ਕਹਿੰਦੇ ਆ, ਇੱਕ ਛੋਟੀ ਬੇੜੀ ਬਣਾਉਣੀ ਆ ਤੇ ਇੱਕ ਬੇੜਾ ਬਣਾਉਣਾ। ਆ, ਨਹੀਂ ਨਹੀਂ, ਜਿਹੜੇ ਬ- ਬਾਲ ਬਦੇ ਦਾ ਬੱਲਾਂ ਵਾਲੇ
ਜਾਂਦਾ।
ਆ, ਉਹਦੇ ਨਾਲ ਦਾ ਸਾਈਜ਼ ਤੇ ਕੋਈ ਵੀ ਨਹੀਂ ਹੈਗਾ ਇੱਥੇ ਸਰਪੰਚ। ਸਭ ਤੋਂ ਵੱਡਾ ਸਾਈਜ਼ ਸਾਡੇ ਕੋਲ ਇਹੋ ਹੀ ਹੋਊਗਾ। ਹਾਂ, ਆਹੋ, ਜਿੱਦਾਂ ਦਾ ਇਹ ਕਹਿੰਦੇ ਨਾ ਬੱਲਾਂ ਵਾਲੇ, ਉਦਾਂ ਦਾ ਬਣਾ ਦੇ ਯਾਰ, ਇਹਨਾਂ ਦਾ ਬੜਾ ਨੁਕਸਾਨ ਹੋਇਆ। ਹੂੰ, ਆਹੋ, ਤੇ ਇਹ ਆ ਜਾਣਗੇ ਤੇਰੇ ਕੋਲ ਤੇ ਦੱਸ ਦਿਓ ਕੱਲ ਕੱਲ ਮੈਂ ਤੁਹਾਨੂੰ ਪੈਸੇ ਭੇਜੂਗਾ, ਠੀਕ ਹੈ? ਹਾਂ, ਕਦ ਆਹ ਕੋਈ ਨਹੀਂ, ਕੱਲ ਖੋਲੋ ਤੁਸੀਂ ਵਰਕਸ਼ਾਪ, ਕੋਈ ਨਹੀਂ, ਕੱਲ ਕਦੋਂ ਸ਼ੁਰੂ ਕਰੋ ਰੱਬ ਦਾ ਨਾਮ ਲੈ ਕੇ। ਹਾਂ, ਠੀਕ ਠੀਕ।
ਰੱਸਾ ਬੇੜਾ ਫੜ ਲੈਂਦੇ ਨਾਲ।
ਗੇਅਰ ਵੀ ਰੱਖੀ ਤੂੰ ਪਾ ਕੇ ਨਾਲ।
ਕੋਈ ਨਹੀਂ, ਕੋਈ ਨਹੀਂ।
ਲੱਗਦੀ ਬ੍ਰੇਕ ਨਹੀਂ।
ਲੱਗਦੀ ਲੱਗਦੀ।
ਜਾਂਦੇ ਪਹਿਲਾਂ ਨਾਲ ਲਾਉਂਦਾ ਵਾ, ਜਾਂਦੇ ਬਸ ਲਾਗੇ ਜਾ ਕੇ।
ਸਹੀ ਅਸੀਂ ਜਾਣਦੇ ਸੀ ਅਸੀਂ।
ਗੇਅਰ ਪਾ ਕੇ ਰੱਖਿਆ ਗੇਅਰ।
ਆਹ ਓਏ ਸਟਾਰਟ ਹੋਰ ਪੈਂਦਾ ਓਏ।
ਨਹੀਂ ਨਹੀਂ, ਸਟਾਰਟ ਨਹੀਂ।
ਹਾਂ।
ਜਾਂਦੇ ਜਾਂਦੇ ਜਾਂਦੇ, ਚੜਾ ਦੇ, ਚੜ ਚੜ ਰੇੜ ਭਾਈ, ਚੜਾ ਦੇ ਚੜਾ ਦੇ।
ਸਾਰੀ।
ਗੇਅਰ ਕੱਢ ਦੇ, ਗੇਅਰ ਕੱਢ ਦੇ।
ਜਾਂਦੇ ਜਾਂਦੇ, ਅੱਗੇ ਜਾਂਦੇ, ਦੂਜਾ ਵੀ ਲਈ ਆ ਜਾਓ।
ਚੱਲ ਜਾਓ ਦੋ
ਆਣ ਕੇ ਆਹ ਦੋ ਤਿੰਨ ਜਣੇ ਧੱਕਾ ਲਾ ਗਾਂਹ ਕਰ ਦੋ। ਓਲੇ ਉਹ ਮੈਸੀ, ਬਾਕੀ ਬੰਦੇ ਮੈਸੀ ਲਿਆਓ। ਉਹ ਭਰਾ ਉਹਦਾ ਨੀ ਟਿਊਬ ਚਲੋ ਚਲੋ ਲਾਓ ਟਿਊਬ ਦਾ ਟੁੱਟਾ।
ਚਲੋ।
ਰੋਜ਼ਾ ਖੋਲ ਦਿੰਦੇ ਆ।
ਚਲੋ ਬੜਾ ਬੜਾ ਬਸ ਬਸ ਬਸ, ਫਤਿਹ ਫਤਿਹ।
ਇਹ ਜਿੱਦਾਂ ਹੱਥਾਂ ਨਹੀਂ ਲਾਡੀ ਆਪਾਂ।
ਨੱਪਦੇ ਨੱਪਦੇ ਹੁਣ ਨਾ ਹੁਣ ਨਾ ਨੱਪੀ ਬ੍ਰੇਕ। ਚਲੋ ਆਜੋ ਆਜੋ ਆਜੋ, ਚੱਲੀਏ।
ਆਜੋ ਆਜੋ।
ਚਲ।
ਨਹੀਂ, ਰਹਿਣ ਤੇ ਬੜਾ।
ਆਜੋ ਆਜੋ ਆਜੋ, ਟਾਈਮ ਬੜਾ ਹੋ ਗਿਆ, ਭੱਜੋ ਭੱਜੋ ਭੱਜੋ।
ਇਹ ਇਦਾਂ ਜਾਊਗਾ।
ਹਾਂਜੀ, ਇਹ
ਛੇਤੀ ਚੱਲ।
ਅਜੇ ਮਹੀਨਾ ਕਿਸੇ ਦਾ ਫੋਨ ਨਹੀਂ ਲੱਗਣਾ ਯਾਰ।
ਕੀ ਗੱਲ, ਰੀਚਾਰਜ ਦੀ ਦੁਕਾਨਾਂ ਲੜ ਗਈਆਂ?
ਰੀਚਾਰਜ ਮਹਿੰਗੇ ਹੋ ਗਏ ਆ।
ਦਿਹਾੜੀ ਟੱਪਾ ਨਹੀਂ ਰਹਿ ਗਿਆ।
ਕੀ
ਹੂੰ
ਆਵਾਂ ਦੇ ਖੜਾ ਹੋ ਗਿਆ ਇਹ ਬੇੜਾ, ਮੈਂ ਖੜਾ ਨਹੀਂ, ਬਹੁਤ ਤੇਜ਼ ਜਾਣ ਡਿਆ, ਵੇਖਣ ਨੂੰ ਲੱਗਣ ਡਿਆ। ਪਾਣੀ ਵੇਖੋ ਜਾਂਦਾ ਭੱਜਾ।
ਜਿਹੜਾ ਰੱਖ ਕੁੱਖ ਨਹੀਂ ਹੁੰਦਾ, ਦੁਨੀਆ ਦੇ ਬਚ ਗਏ ਬਸ ਇਹਨਾਂ
ਤਾਂ ਕਮਾ ਦੀ ਸਾਰਾ।
ਸਾਰਾ ਗੰਨਾ ਨੱਪਿਆ ਗਿਆ ਜੀ।
ਹਾਂ, ਕਿੰਨਾ ਕਿੱਲੇ ਇੱਥੋਂ ਨੱਪਿਆ ਗਿਆ?
ਇਹ
ਇਹ ਸਾਰੇ ਇੱਥੋਂ ਤੱਕ ਪੈਲੀ ਸੀ।
ਇਹ ਹੋਊਗਾ ਮੇਰੇ ਖਿਆਲ ਚ
ਦਰਿਆ ਨੇ ਜੀ।
ਹਾਂ।
ਸਾਰੀ ਪੈਲੀ ਸੀ ਜੀ।
ਦੋ ਢਾਈ ਸੌ ਕਿੱਲਾ ਜਿਹੜਾ ਬਿਲਕੁਲ ਇੰਨੇ ਇੱਥੇ ਜਗ੍ਹਾ 'ਚ ਬਰਬਾਦ ਹੋ ਗਿਆ, ਜਿਹਦੀ ਕੱਖ ਨਹੀਂ ਹੈਗਾ।
ਆਹ ਪੈਲੀ।
ਅੱਛਾ।
ਤੇ ਬੇੜਾ ਜਾਂਦਾ ਸਾਰੀ।
ਹਾਂ, ਪੈਲੀ ਸੀ।
ਪਹਿਲੀ ਚ ਨਹੀਂ ਜਾਣਾ?
ਹਾਂ।
ਪਹਿਲੀ ਕਿੰਨੀ ਸੀ?
ਪੈਲੀ ਛੇ ਸੱਤ ਕਿੱਲੇ ਆ ਸਰ।
ਸਾਰੀ ਉਦੋਂ ਗਈ, ਰੇਤ ਪੈ ਗਈ।
ਹਾਂ ਸਰ, ਮਾੜੀ ਮੋਟੀ ਫਸਲ ਇਹਦੀ ਸਾਰੀ ਬਰਬਾਦ ਹੋ ਗਈ ਸਰ।
ਓਹੋ।
ਅੱਗੇ ਪੈਲੀ ਨੇ ਸਰ।
ਬਾਕੀ ਸਾਡੀ ਮਦਦ ਕਰਿਓ, ਅਸੀਂ ਬਹੁਤ ਗਰੀਬ ਬੰਦੇ ਹਾਂ।
ਬਿਲਕੁਲ ਜ਼ੀਰੋ ਲਾਈਨ ਦੇ ਲੱਗੇ।
ਦੇਖੋ, ਮੈਂ ਤੁਸੀਂ ਤੁਸੀਂ ਦਿਲ ਨਹੀਂ ਛੱਡਣਾ।
ਪਿੱਛੇ ਪੈਲੀ ਹੈ ਨਹੀਂ।
ਮੈਂ ਵੇਖੋ ਆਇਆ ਏਡੀ ਦੂਰ।
ਹਾਂਜੀ, ਬਹੁਤ ਮਿਹਰਬਾਨੀ।
ਇਹਨਾਂ ਨੇ ਮੈਨੂੰ ਆਉਂਦੇ ਭਰਾਵਾਂ ਨੇ ਕਿਹਾ ਬੇੜਾ ਲੈ ਦਿਓ, ਤੇ ਮੈਂ ਕਿਹਾ ਬੇੜਾ ਤੁਹਾਨੂੰ ਮਿਲ ਜੂਗਾ, ਕੋਈ ਨਹੀਂ, ਤੁਹਾਨੂੰ ਵੀ ਕੋਈ ਮਦਦ ਦੀ ਲੋੜ ਹੋਊਗੀ।
ਹਾਂਜੀ, ਬਹੁਤ ਮਿਹਰਬਾਨੀ ਸਰ।
ਹਾਜ਼ਰ ਹਾਂ ਸਰ।
ਬਹੁਤ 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 ਨਹੀਂ ਨਹੀਂ ਸਰ, ਕੋਈ ਗੱਲ ਨਹੀਂ, ਦਿਲ ਨਹੀਂ ਛੱਡਦੇ ਸਰ।
ਪਰ ਆਪਾਂ ਸਿੱਖ ਆ, ਪੰਜਾਬੀ ਆ, ਦਿਲ ਨਹੀਂ ਛੱਡਣਾ। ਦਿਲ ਨਹੀਂ ਛੱਡਣਾ।
ਤੁਹਾਡੇ ਹੁੰਦਿਆਂ ਦਿਲ ਕੋਈ ਛੱਡਣਾ?
ਨਾ ਨਾ ਨਾ।
ਪਰ ਬਹੁਤ ਸਾਰਾ
ਆਪਾਂ ਸਾਰੇ ਇੱਕ ਦੂਜੇ ਦਾ ਸਹਿਯੋਗ ਕਰਦੇ ਹਾਂ, ਆਪਾਂ ਕਰਾਂਗੇ, ਪਰ ਤੁਹਾਡਾ ਨੁਕਸਾਨ ਹੋ ਗਿਆ, ਟਰੈਕਟਰ ਬਰਬਾਦ ਹੋ ਗਿਆ ਯਾਰ।
ਮੈਂ ਗਰੀਬ ਆਦਮੀ ਸਭ ਬੜੀ ਮੁਸ਼ਕਲ ਨਾਲ ਬਣਾਈ ਸੰਦ।
ਹੂੰ, ਨਹੀਂ ਨਹੀਂ, ਬਹੁਤ ਔਖੇ ਸੰਦ ਬਣਦੇ।
ਹਾਂਜੀ, ਤੇ ਜਿੰਨਾ ਹੋ ਸਕਿਆ ਚਲੋ ਸਾਡੀ ਮਦਦ ਕਰਿਓ।
ਕੋਈ ਗੱਲ ਨਹੀਂ, ਮੈਂ ਕਰੂੰਗਾ ਕਰੂੰਗਾ।
ਮਿਹਰਬਾਨੀ।
ਕਰੂੰਗਾ। ਆਪਾਂ ਦੇਖਦੇ ਹਾਂ ਜੇ ਕਿਸੇ ਵਰਕਸ਼ਾਪ ਵਾਲੇ ਨਾਲ ਗੱਲ ਕਰਦੇ ਹਾਂ, ਕਿਤੇ ਇੱਕ ਥਾਂ ਤੇ ਖੜ ਕੇ ਸਾਰੇ ਟਰੈਕਟਰ ਤੁਹਾਡੇ ਠੀਕ ਕਰਵਾ ਦਈਏ।
ਠੀਕ ਹੈ। ਅੱਛਾ ਸਰ।
ਕੋਈ ਕਈ ਸਾਡੇ ਕੋਲ ਆਉਂਦੇ ਆ ਸੱਜਣ ਇਦਾਂ ਦੇ, ਇੱਕੋ ਥਾਂ ਤੇ ਕੋਈ ਪਤਾ ਕਰਦੇ ਆ ਜਿੱਥੋਂ ਠੀਕ ਹੋ ਜਾਣ।
ਬਹੁਤ ਮਿਹਰਬਾਨੀ। ਅੱਛਾ।
ਠੀਕ ਹੈ ਕਿ ਨਹੀਂ ਗੱਲ? ਆਪਾਂ ਕਰਾ ਦਾਂਗੇ।
ਮਿਹਰਬਾਨੀ।
ਠੀਕ ਹੈ ਜੀ, ਵਧੀਆ।
ਛੇ ਨਿਕਲੇ।
ਹਾਂਜੀ, ਚਾਰ ਆਪਾਂ ਲੈ ਕੇ ਪਿੱਛੇ ਆ, ਦੋ ਹੁਣ ਅੱਜ ਲੱਦਣੇ ਆ ਟਰੈਕਟਰ ਤੇ।
ਅੱਛਾ।
हमारे भी गाड़ी जो है आप लोगों की मदद से निकलवाना है।
ਇਹਨਾਂ ਦੀ ਗਾੜੀ ਵੀ
अभी भी अंदर
ਵਿੱਚ ਹੀ ਗਾੜੀ ਇੱਕ ਉਹ ਥੱਲੇ।
ਅੱਛਾ, ਥੱਲੇ।
ਪਾਣੀ ਪਈ।
ਹਾਂ ਹਾਂ
ਪਈ ਲੱਗੇ।
ਅਜੇ ਕਈ ਸੰਦ ਰਹਿ ਗਏ, ਟਰਾਲੀਆਂ ਟਰੂਲੀਆਂ ਲੱਭੀਆਂ ਨਹੀਂ ਅਜੇ।
ਹਾਂ।
ਹੱਲਾਂ ਦੇ ਜੀ ਸੁਹਾਗਾ।
ਸੁਹਾਗੇ।
ਹਾਂ।
ਤਵੀਆਂ ਉਹ ਨਹੀਂ ਅਜੇ।
ਦੋ ਜੋੜੇ ਤਵਿਆਂ ਦੇ ਹੀ ਨਿਕਲੇ।
ਹੂੰ ਹੂੰ
ਟਰੈਕਟਰ ਚਾਰੇ ਇਦਾਂ ਦੇ ਨਿਕਲੇ ਟੁੱਟ ਭੱਜ ਕਰਕੇ ਜੀ, ਮਤਲਬ ਜਿੰਨੇ ਵੀ ਮਤਲਬ ਆਏ ਆ, ਕੋਈ ਕਿਸੇ ਦਾ ਕੋਈ ਟੁੱਟ ਗਿਆ, ਕੋਈ
ਉਹ ਜ਼ਿਆਦਾ ਕੰਡਮ ਨੇ।
ਹੂੰ
ਜਿੱਥੇ ਜਿੱਥੇ ਕੋਈ ਚੀਜ਼ ਨੂੰ ਪੈਂਦਾ ਰਿਹਾ ਨਾ, ਥੱਲੇ ਮੁੰਡੇ ਜਾਂਦੇ ਰਹੇ, ਤੀਹ ਫੁੱਟ ਤੇ ਚੁੱਭੀ ਮਾਰ ਕੇ ਰੱਸਾ ਪਾਉਂਦੇ ਰਹੇ ਆ।
ਬਾਜੇ ਪੈਂਦੀ ਰਹੀ ਨਾ, ਪਲਟ ਪਲਟ ਕੇ ਪੈਂਦੇ ਰਹੇ।
ਹੂੰ
ਮਤਲਬ ਸਾਡੇ ਛੜੇ ਪਤਾ ਨਹੀਂ ਕਿੱਥੇ ਪੈ ਜਾਣਾ।
ਅੱਛਾ।
ਹਾਂਜੀ।
ਬਾਕੀ ਸੋਲਰ ਦੇ ਸਟਾਰਟਰ ਵੀਹ ਵੀਹ ਹਜ਼ਾਰ ਦੇ ਸਟਾਰਟਰ ਉਹ ਵੀ ਬਸ ਹੋ ਗਏ। ਨਹੀਂ ਆਂਦੇ ਨਹੀਂ ਬੰਨੇ,
ਉਹ ਬਸ ਖਤਮ ਹੋ ਗਿਆ।
ਬਾਕੀ ਸਭ ਅੱਗੇ ਜ਼ਮੀਨਾਂ ਸੀ ਸਾਰੇ, ਮਤਲਬ ਫਸਲਾਂ ਸੀ, ਬ- ਰੇਤਾ ਹੀ ਚੜ ਗਈ ਸਭ।
ਸਭ ਰੇਤਾ ਹੀ ਹੋ ਗਿਆ ਤੇ ਦਸ ਦਸ ਫੁੱਟ ਹੋ ਗਈ ਹੈ ਨਾ।
ਇੱਥੇ ਪੋਸਟ ਸੀ, ਆਪਾਂ ਮੇਰੇ ਖਿਆਲ ਕਿਤੇ ਪਹਿਲਾਂ ਆਏ ਹੋਵਾਂਗੇ।
ਮੈਂ ਆਇਆ ਆਇਆ ਪੋਸਟ ਤੇ ਆਇਆ।
ਤੇ ਵੇਖ ਲਓ ਇੱਥੇ ਕਿਤੇ ਨਾਮੋ ਨਿਸ਼ਾਨ ਨਹੀਂ ਰਹਿ ਗਿਆ।
ਹੂੰ
ਇਹਦੇ ਬਰਾਬਰ ਹੀ ਪਾਣੀ ਆ ਉੱਤੇ ਉੱਤੇ ਇੱਧਰ ਹੀ ਜਨਾਬ, ਮਾੜੀ ਮਾੜੀ ਬਸ ਦੇਖਦੀ ਤਾਰ।
ਹੂੰ ਹੂੰ ਹੂੰ
ਕੰਡਾ ਤਾਰ ਜਿੰਨਾ ਪਾਣੀ।
ਤੇ ਸਾਰੇ ਇੱਥੇ ਮਾਂ ਝੋਨਾ ਸੀ ਜੀ ਸਾਹਮਣੇ।
ਇਹ ਹੱਦ ਦੂਰ ਤੱਕ ਇੱਥੋਂ ਕਿਲੋਮੀਟਰ ਅੱਗੇ।
ਹਾਂ, ਮੈਨੂੰ ਪਤਾ ਹੋ ਗਿਆ ਹੱਦ ਕੋਲ।
ਆ ਨਾ ਥੱਲੇ ਇੱਧਰ ਆਪਣਾ ਝੋਨਾ ਚਾਲੀ ਪੰਜਾਹ ਕਿੱਲੇ ਇੱਕ ਕਿਤੇ ਬੂਟਾ ਆਂਦੀ ਤਾਂ ਉੱਥੋਂ ਰੇਤ ਹੀ ਨੱਪ ਗਈ ਸਾਰੀ।
ਹੂੰ
ਸਾਰੇ ਬਸ ਕੋਈ ਬੂਟਾ ਨਹੀਂ ਛੱਡਿਆ ਬਸ ਲੰਘੀ ਰੇਤ।
ਹੂੰ।
ਪਿੱਛੇ ਵੀ ਇਹੋ ਹੀ ਹਾਲ ਆ, ਵੇਖੋ ਪਿੱਛੇ ਮਗਰ ਕੀ।
ਨਾ ਨਾ, ਸਭ ਹੀ ਉਧਰ ਵੀ ਇਹੀ ਹਾਲ ਹੋ ਗਿਆ, ਸਭ ਖਤਮ ਹੋ ਗਿਆ, ਬਹੁਤ ਨੁਕਸਾਨ ਹੋਇਆ।
ਰੇਤ ਪਾਣੀ ਕਿੱਥੋਂ ਆਈ ਇੰਨੀ ਰੇਤ ਛੜੀ ਹੈ ਵੀ ਕੋਈ ਫਸਲ ਕੋਈ ਰਹਿ ਹੀ ਨਹੀਂ।
ਇਹ ਕੱਢ ਕੇ ਇਹਨੂੰ ਵੇਚ ਹੀ ਸਕਦੇ ਨਾ ਕਿਸੇ ਪਾਸੇ ਕਰ।
ਨਹੀਂ, ਆਹ ਕਿੱਥੇ ਖੜੋਗੇ?
ਨਹੀਂ, ਇੱਧਰ ਤਾਂ ਖਤਮ ਹੈ, ਇੱਧਰ
ਇਹ ਤੇ ਜਾਣੀ ਨਹੀਂ, ਉਹ ਭਾਵੇਂ ਕਦੀ ਕਿਤੇ ਨਿਕਲ ਜਾ, ਆਹ ਕਿੱਥੇ ਚੱਲ ਜੂਗੀ?
ਇਹ ਤਾਂ ਸਰ ਪੈਲੀਆਂ ਲੱਖਾਂ ਰੁਪਏ ਖਰਚਾ।
ਇੱਥੇ ਤੇ ਮਤਲਬ ਬੰਦਾ ਆਉਣਾ ਔਖਾ ਹੋ ਗਿਆ ਤੇ ਰੇਤ ਕਿੱਦਾਂ ਨਿਕਲ ਜੂ?
ਨਹੀਂ ਨਹੀਂ ਨਹੀਂ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਪਾਰ ਦਾ ਤੇ ਤਕਰੀਬਨ
ਜੋ ਕਿ ਲੋਕਾਂ ਕੋਲ ਪੈਸੇ ਨਹੀਂ ਰਹੇ ਠੀਕ ਕਰਾਉਣ ਨੂੰ, ਜੋ ਹਾਲਾਤ ਬਣੇ ਯਾਰ।
ਬਸ ਬਸ।
ਜੋ ਫਸਲ ਪੱਕਣ ਤੇ ਆਈ ਸੀ, ਸਾਰਾ ਖਰਚਾ ਲਾਇਆ।
ਲਾ ਸਭ ਲਾਇਆ ਜੀ ਝੋਨਾ ਤੇ ਹੁਣ ਆਪਣਾ ਮੰਡੀ ਜਾਣ ਵਾਲਾ।
ਹੁਣ ਗਾਹਕ ਤਾਂ ਮਿਲਣੇ ਬਸ ਹੁਣ।
ਹੂੰ
ਹੁਣ ਤੇ ਏਦਾਂ ਭੁੱਖੇ ਨਿਕਲ।
ਦੂਜਾ ਸਰ ਹੁਣ ਅਜੇ ਕਿਤੇ ਗਾਂ
ਆ ਹੁਣ ਅੱਜ ਤੱਕ ਝੋਨੇ ਵੱਢੇ ਜਾਣੇ ਜਿਹੜੇ ਖਰਾਬ ਹੋਏ ਜੇ।
ਬੇੜਾ
ਪੱਕੇ ਸੀ ਝੋਨੇ ਉਦੋਂ, ਮਤਲਬ ਦੋ ਜੋਂ ਦਿਨਾਂ ਦੀ ਖੇਡ।
ਪਿੱਛੋਂ ਆਉਂਦਾ ਨਹੀਂ ਚਾਂਸ ਤੇ।
ਆ ਵੀ ਬੇੜਾ ਕਿਸੇ ਦਾ ਲਿਆਂਦਾ, ਉਹਨੇ ਲੈਣਾ ਕੱਲ ਨੂੰ। ਹੁਣ ਪਾਰ ਵਾਲੇ ਕਿਸਾਨਾਂ ਕੋਲ ਨਾ ਬੇੜੀ ਨਾ ਬੇੜਾ।
ਕਰੋ ਸਾਡਾ ਕੋਈ ਸਾਡਾ ਜਾਨ।
ਨਾ ਨਾ, ਕੋਈ ਆਪ- ਆਪਣਾ ਉਹ ਬੇੜਾ ਕਿੱਥੇ ਚਲ ਗਿਆ?
ਇੱਕ ਰੁੜ ਗਿਆ ਸਰ।
ਰੁੜ ਗਿਆ ਜੀ ਉਹ।
ਬੇੜੀ ਵੀ ਰੁੜ ਗਈ ਹੈ, ਰੱਸੇ ਟੁੱਟ ਗਏ ਜਦੋਂ ਪਾਣੀ ਜ਼ਿਆਦਾ ਆਇਆ।
ਬੇੜੀ ਵੀ ਰੁੜ ਗਈ ਛੋਟੀ।
ਬੇੜੀ ਵੀ ਰੁੜ ਗਈ ਇਹਦੇ।
ਤੇ ਉਹ ਹੁਣ ਜ਼ਿਆਦਾ ਮੁਸ਼ਕਲ ਆਉਣ ਦੀ ਆ ਤੇ ਠੇਕੇਦਾਰ ਦਾ ਇਹ ਉਹ ਆਂਦੇ ਕੱਲ ਹੀ ਲੈ ਜਾਣਾ।
ਪੱਥਰਾਂ ਵਾਲੇ ਦਾ ਜੀ।
ਤੇ ਟਰੈਕਟਰਾਂ ਕਰਕੇ ਰੱਖਿਆ ਜੇ ਹੁਣ ਮਤਲਬ ਅੰਦਰ ਆਇਆ ਵੀ ਨਹੀਂ ਜਾਣਾ, ਜਿਹੜਾ ਕੋਈ ਕਿਸੇ ਦਾ ਕੋਈ ਫਸਲ ਮਾੜਾ ਮੋਟਾ ਜਾਂ ਪੈਲੀ ਪੱਧਰੀ ਕਰਨ ਵਾਲੀ, ਜੇ ਕੋਈ ਸਾਧਨ ਨਹੀਂ ਆਪਾਂ ਨੂੰ ਮਿਲਦਾ ਤੇ ਆਇਆ ਹੀ ਨਹੀਂ ਜਾਣਾ।
ਨਹੀਂ ਨਹੀਂ, ਕੋਈ ਨਹੀਂ, ਬੇੜਾ ਇੱਕ ਬਣਵਾ ਦਿੰਦੇ ਹਾਂ। ਫਿਰ ਫੇਰ ਕਰਦੇ ਕੁਛ। ਬੇੜਾ ਮੈਂ ਬਣਵਾ ਦਿੰਦਾ ਤੁਹਾਨੂੰ, ਕੋਈ ਨਹੀਂ।
ਠੀਕ ਹੈ ਸਰ, ਠੀਕ।
ਬੇੜੇ ਦਾ ਕਰ ਬੇੜਾ ਤੁਹਾਨੂੰ ਮਿਲ ਜੂ ਜਲਦੀ।
ਮਿਹਰਬਾਨੀ। ਬਹੁਤ ਧੰਨਵਾਦ ਸਰ ਦਾ, ਬਹੁਤ ਬਹੁਤ ਧੰਨਵਾਦ।
ਨਾ। ਨਹੀਂ ਨਹੀਂ, ਏਦਾਂ ਨਹੀਂ ਕਰਨਾ, ਨਾ ਨਾ ਨਾ।
ਬਹੁਤ ਬਹੁਤ ਧੰਨਵਾਦ ਸਰ।
ਏਦਾਂ ਨਹੀਂ ਸਰ, ਏਦਾਂ ਨਹੀਂ, ਜਜ਼ਬਾਤੀ ਨਹੀਂ ਹੋਣਾ, ਜਜ਼ਬਾਤੀ ਨਹੀਂ ਹੋਣਾ।
ਨਹੀਂ ਸਰ, ਮੈਂ ਕਿ ਨਹੀਂ ਮੈਂ ਤੁਹਾਨੂੰ ਵੇਖ ਕੇ ਬੜਾ ਖੁਸ਼ ਹੋਇਆ ਸਰ।
ਨਾ। ਨਾ ਨਾ, ਕੋਈ ਗੱਲ
ਮੇਰੇ ਕੋਲ ਤੇਰਾ ਨਹੀਂ ਜਾਂਦਾ, ਮੈਂ ਤੁਰ ਕੇ ਆਇਆ ਉਹਦੇ ਪਿੱਛੇ
ਓਹੋ, ਨਾ ਨਾ, ਕੋਈ ਗੱਲ ਨਹੀਂ।
ਤੇ ਮੈਂ ਵੀ ਸਾਹਿਬ ਨਾਲ ਜ਼ਰੂਰ ਮਿਲਣਾ।
ਮੈਂ ਕਿਹਾ ਮੈਂ ਆ ਗਿਆ, ਤੁਹਾਡਾ ਪੁੱਤਰ ਆ ਮੈਂ, ਘਬਰਾਉਂਦੇ ਕਿਉਂ ਜੀ?
ਮੈਂ ਨਾ ਤਾਬੇਦਾਰ ਹਾਂ।
ਮੇਰੇ ਹੁੰਦਿਆਂ ਦਿਲ ਨਾ ਛੱਡੋ।
ਨਹੀਂ ਸਰ, ਕੋਈ ਮਿਹਰਬਾਨੀ।
ਹਰ ਤਰ੍ਹਾਂ ਤੁਹਾਡੇ ਨਾਲ। ਹਾਂ, ਇਹ ਜਿੱਦਾਂ ਦਾ ਕਹਿੰਦੇ ਨੇ, ਇਹਨਾਂ ਨੂੰ ਵਧੀਆ ਬੇੜਾ ਬਣਾ ਦਿਓ, ਪੈਸੇ ਮੈਂ ਤੁਹਾਨੂੰ ਦਊਂਗਾ। ਪਾਪਾ ਤੁਹਾਨੂੰ ਬੇਨਤੀ ਹੈ ਵੀ ਇਹਨਾਂ ਨੂੰ ਬਣਾ ਕੇ ਛੇਤੀ ਦਿਓ, ਵਿਚਾਰਿਆਂ ਨੇ ਆਪਣੀ ਕਣਕ ਕੁਣਕ ਲਈ ਟਰੈਕਟਰ ਟੂਟਰ ਲੰਘਾਉਣੇ ਆ।
ਝੋਨਾ ਝੋਨਾ ਵਧੀਆ।
ਠੀਕ ਹੈ ਕਿ ਨਹੀਂ ਗੱਲ?
ਝੋਨਾ।
ਤੇ ਆਪਾਂ ਆ, ਬੇੜਾ ਮੈਂ ਤੁਹਾਨੂੰ ਮੈਂ ਪੈਸੇ ਦਊਂਗਾ ਕੱਲ, ਕੱਲ ਮੈਂ ਸ਼ਾਇਦ ਸ਼ਾਮ ਨੂੰ ਮੈਂ ਆਉਣਾ, ਕੱਲ ਮੈਂ ਤੁਹਾਨੂੰ ਮਤਲਬ ਜਿਹੜਾ ਲੱਖ ਰੁਪਈਆ ਦੇ ਦੂੰਗਾ, ਬਾਕੀ ਜਿੰਨੇ ਤੁਸੀਂ ਕਹੋਗੇ ਮੈਂ ਤੁਹਾਨੂੰ ਪੈਸੇ ਦੇ ਦੂੰ, ਕੋਈ ਗੱਲ ਨਹੀਂ। ਪਰ ਕੋਈ ਗੱਲ ਨਹੀਂ, ਕੱਲ ਤੁਹਾਨੂੰ ਲੱਖ ਰੁਪਈਆ ਮਿਲ ਜੂ, ਠੀਕ ਹੈ? ਇਹ ਬੱਬੂ ਆਊਗਾ ਸਰਪੰਚ, ਤੇ ਜਿਹੜਾ ਸਾਈਜ਼ ਕਹਿੰਦੇ ਆ, ਇੱਕ ਛੋਟੀ ਬੇੜੀ ਬਣਾਉਣੀ ਆ ਤੇ ਇੱਕ ਬੇੜਾ ਬਣਾਉਣਾ। ਆ, ਨਹੀਂ ਨਹੀਂ, ਜਿਹੜੇ ਬ- ਬਾਲ ਵਧੇ ਤੇਰਾ ਬੱਲਾਂ ਵਾਲੇ
ਬੱਲਾਂ ਵਾਲੇ ਪਤਾ ਜਾਣਦਾ ਵਾ।
ਆ, ਉਹਦੇ ਨਾਲ ਦਾ ਸਾਈਜ਼ ਤੇ ਕੋਈ ਵੀ ਨਹੀਂ ਹੈਗਾ ਇੱਥੇ ਸਰਪੰਚ। ਸਭ ਤੋਂ ਵੱਡਾ ਸਾਈਜ਼ ਸਾਡੇ ਕੋਲ ਇਹੋ ਹੀ ਹੋਊਗਾ। ਹਾਂ, ਆਹੋ, ਜਿੱਦਾਂ ਦਾ ਇਹ ਕਹਿੰਦੇ ਨਾ ਬੱਲਾਂ ਵਾਲੇ, ਉਦਾਂ ਦਾ ਬਣਾ ਦੇ ਯਾਰ, ਇਹਨਾਂ ਦਾ ਬੜਾ ਨੁਕਸਾਨ ਹੋਇਆ। ਹੂੰ, ਆਹੋ, ਤੇ ਇਹ ਆ ਜਾਣਗੇ ਤੇਰੇ ਕੋਲ ਤੇ ਦੱਸ ਦਿਓ ਕੱਲ ਕੱਲ ਮੈਂ ਤੁਹਾਨੂੰ ਪੈਸੇ ਭੇਜੂਗਾ, ਠੀਕ ਹੈ? ਹਾਂ, ਕਦ? ਆਹ ਕੋਈ ਨਹੀਂ, ਕੱਲ ਖੋਲੋ ਤੁਸੀਂ ਵਰਕਸ਼ਾਪ, ਕੋਈ ਨਹੀਂ, ਕੱਲ ਕਦੋਂ ਸ਼ੁਰੂ ਕਰੋ ਰੱਬ ਦਾ ਨਾਮ ਲੈ ਕੇ। ਹਾਂ, ਠੀਕ ਠੀਕ।
ਰੱਸਾ ਬੇੜਾ ਫੜ ਲੈ ਅੰਦਰ ਨਾਲ।
ਗੇਅਰ ਵੀ ਰੱਖੀ ਤੂੰ ਪਾ ਕੇ ਨਾਲ।
ਕੋਈ ਨਹੀਂ, ਕੋਈ ਨਹੀਂ। ਲੱਗਦੀ ਬ੍ਰੇਕ ਨਹੀਂ ਜਾਂਦੇ ਪਹਿਲਾਂ ਨਾਲ ਲਾਉਂਦਾ ਵਾ, ਜਾਂਦੇ ਬਸ ਲਾਗੇ ਜਾ ਕੇ।
ਲੱਗਦੀ ਲੱਗਦੀ
ਸਹੀ ਅਸੀਂ ਜਾਣਦੇ ਸੀ ਅਸੀਂ।
ਗੇਅਰ ਪਾ ਕੇ ਰੱਖਿਆ ਗੇਅਰ।
ਆਹ ਇਹ ਸਟਾਰਟ ਹੋ ਪਿੰਡਾ ਹੋਏ।
ਨਹੀਂ ਨਹੀਂ, ਸਟਾਰਟ ਨਹੀਂ।
ਹਾਂ,
ਜਾਂਦੇ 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 ਚੜਾ ਦੇ, ਚੜ ਚੜ ਰੇਟ ਮਾਈ, ਚੜਾ ਦੇ ਚੜਾ ਦੇ।
ਚੱਲ ਵੀ।
ਬ੍ਰੇਕ ਨਾ ਮਾਰੀ।
ਗੇਅਰ ਕੱਢ ਦੇ, ਗੇਅਰ ਕੱਢ ਦੇ।
ਜਾਂਦੇ ਜਾਂਦੇ ਅੱਗੇ ਜਾਂਦੇ, ਦੂਜਾ ਵੀ ਲਈ ਆ।
ਚੱਲ ਜਾਓ ਦੋ ਜਣੇ।
ਹਾਂ, ਦੋ ਤਿੰਨ ਜਣੇ ਧੱਕਾ ਲਾ ਗਾਂਹ ਕਰ ਦੋ। ਬੋਲੇ ਉਹ ਮੈਸੀ, ਬਾਕੀ ਬੰਦੇ ਮੈਸੀ ਲਿਆਓਗਾ।
ਉਹ ਭਰਾ ਉਹਦਾ ਨੀ ਟਿਊਬ ਦਾ ਟੁੱਟਾ।
ਚਲੋ ਚਲੋ, ਲਾਓ ਧੱਕਾ ਲਾਓ।
ਚਲੋ।
ਰੋਜ਼ਾ ਖੋਲ ਦਿੰਦੇ ਆ।
ਚਲੋ, ਬੜਾ ਬੜਾ, ਬਸ ਬਸ ਬਸ, ਫਤਿਹ ਫਤਿਹ।
ਇਹ ਜਿੱਦਾਂ ਹੱਥਾਂ ਨਹੀਂ ਲਾਡੀਆਂ।
ਨੱਪਦੇ ਨੱਪਦੇ, ਹੁਣ ਨਾ ਹੁਣ ਨਾ ਨੱਪੀ ਬ੍ਰੇਕ। ਚਲੋ ਆਜੋ ਆਜੋ ਆਜੋ, ਚੱਲੀਏ।
ਆਜੋ ਆਜੋ।
ਚਲ।
ਨਹੀਂ, ਰਹਿਣ ਤੇ ਬੜਾ।
ਆਜੋ ਆਜੋ ਆਜੋ, ਟਾਈਮ ਬੜਾ ਹੋ ਗਿਆ, ਭੱਜੋ ਭੱਜੋ ਭੱਜੋ।
ਇਹ ਇਦਾਂ ਜਾਊਗਾ।
ਹਾਂਜੀ, ਇਹ
ਛੇਤੀ ਚੱਲ।
ਅਜੇ ਮਹੀਨਾ ਕਿਸੇ ਦਾ ਫੋਨ ਨਹੀਂ ਲੱਗਣਾ ਯਾਰ।
ਕੀ ਗੱਲ, ਰੀਚਾਰਜ ਦੀ ਦੁਕਾਨਾਂ ਰੁੜ ਗਈਆਂ?
ਰੀਚਾਰਜ ਮਹਿੰਗੇ ਹੋ ਗਏ ਆ।
ਪਾਣੀ ਰਹਿ ਗਿਆ।
ਕੀ
ਹੂੰ
ਆਵਾਂ ਦੇ ਖੜਾ ਹੋ ਗਿਆ ਇਹ ਬੇੜਾ, ਮੈਂ ਖੜਾ ਨਹੀਂ, ਬਹੁਤ ਤੇਜ਼ ਜਾਣ ਡਿਆ, ਵੇਖਣ ਨੂੰ ਲੱਗਣ ਡਿਆ। ਪਾਣੀ ਵੇਖੋ ਜਾਂਦਾ ਭੱਜਾ।
ਜਿਹੜਾ ਰੱਖ ਕੁੱਖ ਨਹੀਂ ਹੁੰਦਾ, ਦੁਨੀਆ ਦੇ ਬਚ ਗਏ ਬਸ ਇਹਨਾਂ
ਤਾਂ ਕਮਾ ਦੀ ਸਾਰਾ।
ਸਾਰਾ ਗੰਨਾ ਨੱਪਿਆ ਗਿਆ ਜੀ।
ਹਾਂ, ਕਿੰਨਾ ਕਿੱਲੇ ਇੱਥੋਂ ਨੱਪਿਆ ਗਿਆ?
ਇਹ
ਇਹ ਸਾਰੀ ਇੱਥੋਂ ਤੱਕ ਪੈਲੀ ਸੀ।
ਇਹ ਹੋਊਗਾ ਮੇਰੇ ਖਿਆਲ ਚ
ਦਰਿਆ ਨਾ ਜੀ।
ਹਾਂ।
ਸਾਰੀ ਪੈਲੀ ਸੀਗੀ ਇੱਧਰ।
ਦੋ ਢਾਈ ਸੌ ਕਿੱਲਾ ਜਿਹੜਾ ਬਿਲਕੁਲ ਇੰਨੇ ਇੱਥੇ ਜਗ੍ਹਾ 'ਚ ਬਰਬਾਦ ਹੋ ਗਿਆ, ਜਿਹਦੀ ਕੱਖ ਨਹੀਂ ਹੈਗਾ।
ਆਹ ਪੈਲੀ ਤੇ ਬੇੜਾ ਜਾਂਦਾ ਸਾਰੀ।
ਅੱਛਾ।
ਹਾਂ, ਪੈਲੀ ਸੀ।
ਪਹਿਲੀ ਚ ਨਹੀਂ ਜਾਣਾ?
ਹਾਂ।
ਪਹਿਲੀ ਕਿੰਨੀ ਸੀ?
ਪੈਲੀ ਛੇ ਸੱਤ ਕਿੱਲੇ ਆ ਸਰ।
ਸਾਰੀ ਉਦੋਂ ਗਈ, ਰੇਤ ਪੈ ਗਈ।
ਹਾਂ ਸਰ, ਮਾੜੀ ਮੋਟੀ ਫਸਲ ਇਹਦੀ ਸਾਰੀ ਬਰਬਾਦ ਹੋ ਗਈ ਸਰ।
ਓਹੋ।
ਅੱਗੇ ਪੈਲੀ ਨੇ ਸਰ।
ਬਾਕੀ ਸਾਡੀ ਮਦਦ ਕਰਿਓ, ਅਸੀਂ ਬਹੁਤ ਗਰੀਬ ਬੰਦੇ ਹਾਂ।
ਬਿਲਕੁਲ ਜ਼ੀਰੋ ਲਾਈਨ ਦੇ
ਦੇਖੋ, ਮੈਂ ਤੁਸੀਂ ਤੁਸੀਂ ਦਿਲ ਨਹੀਂ ਛੱਡਣਾ।
ਪਿੱਛੇ ਪੈਲੀ ਹੈ ਨਹੀਂ।
ਮੈਂ ਵੇਖੋ ਆਇਆ ਐਡੀ ਦੂਰ, ਇਹਨਾਂ ਨੇ ਮੈਨੂੰ ਆਉਂਦੇ ਭਰਾਵਾਂ ਨੇ ਕਿਹਾ ਬੇੜਾ ਲੈ ਦਿਓ, ਤੇ ਮੈਂ ਕਿਹਾ ਬੇੜਾ ਤੁਹਾਨੂੰ ਮਿਲ ਜੂਗਾ, ਕੋਈ ਨਹੀਂ, ਤੁਹਾਨੂੰ ਵੀ ਕੋਈ ਮਦਦ ਦੀ ਲੋੜ ਹੋਊਗੀ,
ਹਾਂਜੀ, ਬਹੁਤ ਮਿਹਰਬਾਨੀ ਸਰ। ਹਾਂਜੀ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, ਮਿਹਰਬਾਨੀ ਸਰ, ਧੰਨ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਸਰ।
ਹਾਜ਼ਰ ਹਾਂ ਸਰ। ਪਰ ਆਪਾਂ ਸਿੱਖ ਹਾਂ, ਪੰਜਾਬੀ ਹਾਂ, ਦਿਲ ਨਹੀਂ ਛੱਡਣਾ,
ਨਹੀਂ ਨਹੀਂ ਸਰ, ਕੋਈ ਗੱਲ ਨਹੀਂ, ਦਿਲ ਨਹੀਂ ਛੱਡਦੇ ਸਰ, ਤੁਹਾਡੇ ਹੁੰਦਿਆਂ ਦਿਲ ਕੋਈ ਛੱਡਣਾ ਨਹੀਂ, ਪਰ ਬਹੁਤ ਸਾਰਾ ਕੀ
ਦਿਲ ਨਹੀਂ ਛੱਡਣਾ, ਨਾ ਨਾ ਨਾ, ਆਪਾਂ ਸਾਰੇ ਇੱਕ ਦੂਜੇ ਦਾ ਸਹਿਯੋਗ ਕਰਦੇ ਹਾਂ, ਆਪਾਂ ਕਰਾਂਗੇ।
ਪਰ
ਪਰ ਤੁਹਾਡਾ ਨੁਕਸਾਨ ਹੋ ਗਿਆ, ਟਰੈਕਟਰ ਬਰਬਾਦ ਹੋ ਗਿਆ ਯਾਰ।
ਮੈਂ ਗਰੀਬ ਆਦਮੀ ਸਭ ਬੜੀ ਮੁਸ਼ਕਲ ਨਾਲ ਬਣਾਈ ਸੰਦ।
ਹੂੰ, ਨਹੀਂ ਨਹੀਂ, ਬਹੁਤ ਔਖੇ ਸੰਦ ਬਣਦੇ ਆ।
ਹਾਂਜੀ, ਤੇ ਜਿੰਨਾ ਹੋ ਸਕਿਆ ਚਲੋ ਸਾਡੀ ਮਦਦ ਕਰਿਓ, ਬਾਕੀ ਕੋਈ ਨਹੀਂ।
ਹੂੰ ਕੋਈ ਗੱਲ ਨਹੀਂ, ਮੈਂ ਕਰੂੰਗਾ ਕਰੂੰਗਾ ਕਰੂੰਗਾ।
ਹਾਂਜੀ, ਮਿਹਰਬਾਨੀ।
ਆਪਾਂ ਦੇਖਦੇ ਹਾਂ, ਜੇ ਕਿਸੇ ਵਰਕਸ਼ਾਪ ਵਾਲੇ ਨਾਲ ਗੱਲ ਕਰਦੇ ਹਾਂ, ਕਿਤੇ ਇੱਕ ਥਾਂ ਤੇ ਖੜ ਕੇ ਸਾਰੇ ਟਰੈਕਟਰ ਤੁਹਾਡੇ ਠੀਕ ਕਰਵਾ ਦਈਏ।
ਹਾਂ, ਠੀਕ ਹੈ। ਅੱਛਾ ਸਰ,
ਕੋਈ ਕਈ ਸਾਡੇ ਕੋਲ ਆਉਂਦੇ ਆ ਸੱਜਣ ਇਦਾਂ ਦੇ, ਇੱਕੋ ਥਾਂ ਤੇ ਕੋਈ ਪਤਾ ਕਰਦੇ ਆ ਜਿੱਥੋਂ ਠੀਕ ਹੋ ਜਾਣ।
ਬਹੁਤ ਮਿਹਰਬਾਨੀ। ਅੱਛਾ,
ਠੀਕ ਹੈ ਕਿ ਨਹੀਂ ਗੱਲ?
ਮਿਹਰਬਾਨੀ, ਮਿਹਰਬਾਨੀ।
ਆਪਾਂ ਕਰਾ ਦਾਂਗੇ।
ਠੀਕ ਹੈ ਜੀ, ਵਧੀਆ।
ਛੇ ਨਿਕਲੇ।
ਹਾਂਜੀ, ਚਾਰ ਆਪਾਂ ਲੈ ਕੇ ਪਿੱਛੇ ਆ, ਦੋ ਹੁਣ ਅੱਜ ਲੱਦਣੇ ਆ ਟਰੈਕਟਰ ਤੇ
ਅੱਛਾ
अभी सर हमारे भी गाड़ी जो है आप लोगों की मदद से निकलवाना है, अभी भी अंदर धंसा हुआ है।
ਬੇੜੇ ਦੇ। ਇਹਨਾਂ ਦੀ ਗਾੜੀ ਵੀ ਖੜੀ ਵਿੱਚ ਹੀ ਗਾੜੀ ਇੱਕ ਉਹ ਥੱਲੇ।
ਅੱਛਾ, ਥੱਲੇ।
ਹਾਂਜੀ,
ਪਾਣੀ ਪਈ, ਪਾਣੀ
ਥੱਲੇ
ਹਾਂ ਹਾਂ
ਪਈ ਲੱਗ ਗਈ।
ਅਜੇ ਕਈ ਸੰਦ ਰਹਿ ਗਏ, ਟਰਾਲੀਆਂ ਟਰੂਲੀਆਂ ਲੱਭੀਆਂ ਨਹੀਂ ਅਜੇ।
ਹਾਂ
ਹੱਲਾਂ ਦੇ ਜੇ ਸੁਹਾਗਾ।
ਹੱਲਾਂ, ਸੁਹਾਗੇ, ਤਵੀਆਂ ਉਹ ਨਹੀਂ ਅਜੇ ਲੱਭਣ
ਹਾਂ,
ਦੋ ਜੋੜੇ ਤਵਿਆਂ ਦੇ ਹੀ ਨਿਕਲੇ ਬਾਹਰ।
ਡਈ।
ਹੂੰ ਹੂੰ
ਟਰੈਕਟਰ ਚਾਰੇ ਇਦਾਂ ਦੇ ਨਿਕਲੇ ਟੁੱਟ ਭੱਜ ਕਰਕੇ ਜੀ, ਮਤਲਬ ਜਿੰਨੇ ਮਤਲਬ ਆਏ ਆ, ਕੋਈ ਕਿਸੇ ਦਾ ਕੋਈ ਟੁੱਟ ਗਿਆ, ਕੋਈ ਕਿਸੇ
ਉਹ ਜ਼ਿਆਦਾ ਕੰਡਮ ਨੇ।
ਹੂੰ
ਜਿੱਥੇ ਜਿੱਥੇ ਕੋਈ ਚੀਜ਼ ਨੂੰ ਪੈਂਦਾ ਰਿਹਾ ਨਾ,
ਬਾਜ਼ੇ ਪੈਂਦੀ ਰਹੀ ਨਾ, ਪਲਟ ਪਲਟ ਕੇ ਪੈਂਦੇ ਰਹੇ।
ਹੂੰ
ਥੱਲੇ ਮੁੰਡੇ ਜਾਂਦੇ ਰਹੇ, ਤੀਹ ਫੁੱਟ ਤੇ ਚੁੱਭੀ ਮਾਰ ਕੇ ਰੱਸਾ ਪਾਉਂਦੇ ਰਹੇ ਆ।
ਹੂੰ
ਮਤਲਬ ਸਾਡੇ ਛੜੇ ਪਤਾ ਨਹੀਂ ਕਿੱਥੇ ਪੈ ਜਾਣਾ।
ਅੱਛਾ,
ਹਾਂਜੀ,
ਬਾਕੀ ਸੋਲਰ ਦੇ ਸਟਾਰਟਰ ਵੀਹ ਵੀਹ ਹਜ਼ਾਰ ਦੇ ਸਟਾਰਟਰ, ਉਹ ਵੀ ਬਸ ਹੋ ਗਏ, ਨਹੀਂ ਚੱਲਦੇ, ਆਂਦੇ ਨਹੀਂ ਬੰਨੇ, ਖੜੇ
ਉਹ ਬਸ ਹੋ ਗਿਆ, ਖਤਮ ਖਤਮ ਹੋ ਗਿਆ,
ਬਾਕੀ ਸਭ ਆ ਅੱਗੇ ਜ਼ਮੀਨਾਂ ਸੀ ਸਾਰੇ, ਮਤਲਬ ਫਸਲਾਂ ਸੀ, ਰੇਤਾ ਹੀ ਚੜ ਗਈ ਸਭ
ਆਂਦੇ ਬੰਨੇ ਨਹੀਂ ਗਏ।
ਆਇਆਂ ਨੂੰ ਰੇਤ ਹੀ ਚਾੜ
ਇਦਾਂ ਹੀ।
ਸਭ ਰੇਤਾ ਹੀ ਹੋ ਗਿਆ ਤੇ ਦਸ ਦਸ ਫੁੱਟ ਹੋ ਗਈ ਹੈ ਨਾ। ਹੂੰ
ਇੱਥੇ ਪੋਸਟ ਸੀ, ਆਪਾਂ ਮੇਰੇ ਖਿਆਲ ਕਿਤੇ ਪਹਿਲਾਂ ਆਏ ਹੋਵਾਂਗੇ
ਮੈਂ ਆਇਆ ਆਇਆ ਪੋਸਟ ਤੇ ਆਇਆ।
ਆਏ ਆਏ
ਤੇ ਵੇਖ ਲਓ ਇੱਥੇ ਕਿਤੇ ਨਾਮੋ ਨਿਸ਼ਾਨ ਨਹੀਂ ਰਹਿ ਗਿਆ।
ਹੂੰ
ਇਹਦੇ ਬਰਾਬਰ ਹੀ ਪਾਣੀ ਆ ਉੱਤੇ ਉੱਤੇ ਇੱਧਰ ਹੀ ਨਾਲ ਮਾੜੀ ਮਾੜੀ ਬਸ ਦੇਖਦੀ ਤਾਰ, ਕੰਡਾ ਤਾਰ ਜਿੰਨਾ ਪਾਣੀ।
ਹੂੰ ਹੂੰ ਹੂੰ
ਤੇ ਸਾਰੇ ਇੱਥੇ ਮਾਂਹ ਝੋਨਾ ਸੀ ਜੀ ਸਾਹਮਣੇ, ਕੋਈ ਨਹੀਂ ਦਿਖਦਾ।
ਇਹ ਆ ਹੱਦ ਦੂਰ ਤੱਕ, ਇੱਥੋਂ ਕਿਲੋਮੀਟਰ ਅੱਗੇ।
ਹੂੰ ਹਾਂ, ਮੈਨੂੰ ਪਤਾ ਹੋ ਗਿਆ ਹੱਦ ਕੋਲ।
ਹਾਂਜੀ।
ਆ ਨਾ ਥੱਲੇ ਇੱਧਰ ਆਪਣਾ ਝੋਨਾ ਚਾਲੀ ਪੰਜਾਹ ਕਿੱਲੇ ਆਓ, ਇੱਕ ਕਿਤੇ ਬੂਟਾ ਆਂਦੀ ਤਾਂ ਉੱਥੋਂ ਰੇਤ ਹੀ ਨੱਪ ਗਈ ਸਾਰੀ,
ਹੂੰ
ਸਾਰੇ ਬਸ ਕੋਈ ਬੂਟਾ ਨਹੀਂ ਛੱਡਿਆ, ਬਸ ਲੰਘ ਗਈ ਰੇਤ।
ਹੂੰ
ਪਿੱਛੇ ਵੀ ਇਹੋ ਹੀ ਹਾਲ ਆ, ਵੇਖੋ ਪਿੱਛੇ ਮਗਰ ਕੀ ਮਗਰ ਵੀ ਸਭ ਖਤਮ ਹੋ ਗਈ ਕਹਾਣੀ।
ਨਾ ਨਾ, ਸਭ ਹੀ ਉਧਰ ਵੀ ਇਹੀ ਹਾਲ ਹੋ ਗਿਆ, ਸਭ ਖਤਮ ਹੋ ਗਿਆ, ਬਹੁਤ ਨੁਕਸਾਨ ਹੋਇਆ।
ਹਾਂਜੀ, ਰੇਤ ਪਤਾ ਨਹੀਂ ਕਿੱਥੋਂ ਆਈ ਇੰਨੀ ਰੇਤ।